फिरते कोई बात न पूछता, गुर सतगुर संग की रे हम थापे। ਵਾਹਿਗੁਰੂ ਜੀ, ਮੈਨੂੰ ਇੰਨਾ ਬੋਲਣ ਨਹੀਂ ਆਉਂਦਾ, ਭੁੱਲਾਂ ਚੁੱਕਾਂ ਮਾਫ ਕਰਨੀ ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਖਾਲਸਾ ਜੀ ਦਾ। ਬਹੁਤ ਬਹੁਤ ਧੰਨਵਾਦ ਅਕਾਲ ਪੁਰਖ ਜੀ ਦਾ, ਜਿਨ੍ਹਾਂ ਨੇ ਐਡੇ ਵੱਡੇ ਮਹਾਂਪੁਰਸ਼ਾਂ ਨਾਲ ਮੇਲ ਕਰਾਏ। ਵਾਹਿਗੁਰੂ ਜੀ, ਅਸੀਂ ਰੁਲਦੇ ਸੀ, ਸਾਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਅਸੀਂ ਏਦਾਂ ਤਿਲ ਮਿਲਾਏ ਹੋਏ ਸੀਗੇ ਕਿ ਅਸੀਂ 60 ਸਾਲ ਮੇਰੀ ਉਮਰ ਹੋ ਗਈ ਆ ਜੀ, 30-32 ਸਾਲ ਤੋਂ ਅੰਮ੍ਰਿਤ ਛਕਿਆ ਹੋਇਆ ਸੀ ਜੀ। ਕੁਛ ਨਹੀਂ ਸੀ ਪਤਾ ਕਿ ਕਿਵੇਂ, ਬਸ ਇਹੀ ਪਤਾ ਸੀ ਕਿ ਪੰਜ ਪਿਆਰੇ ਸਾਹਿਬ ਜੀ ਨੇ ਬੋਲਿਆ ਹੋਇਆ ਕਿ ਪੰਜ ਬਾਣੀਆਂ ਦਾ ਪਾਠ ਕਰਨਾ, ਮੂਲ ਮੰਤਰ ਦਾ ਜਾਪ ਕਰਨਾ ਹੈ, ਬਸ ਇੰਨਾ ਕੁ ਕਰਦੇ ਸੀ। ਲੇਕਿਨ ਇੰਨੇ ਭੜਕੇ ਹੋਏ ਸੀਗੇ, ਇੰਨੇ ਭੜਕੇ ਹੋਏ ਸੀ, ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾਧੇ ਅਸੀਂ। ਬੜੀ ਕਿਰਪਾ ਹੀ ਉਸ ਅਕਾਲ ਪੁਰਖ ਦੀ ਕਿ ਸਾਡੇ ਨਾਲ ਬਹੁਤ ਕੁਛ ਹੋਇਆ, ਇੰਨਾ ਇੰਨਾ ਕੁਛ ਹੋਇਆ ਕਿ ਮੈਂ ਬਹੁਤ ਟਾਈਮ ਲੈ ਲੈਣਾ ਜੇ ਮੈਂ ਦੱਸਣ ਲੱਗੀ ਤੇ। ਚਲੋ ਮਾਲਕ ਨੇ ਕਿਰਪਾ ਕੀਤੀ, ਭਾਈ ਸਾਹਿਬ ਨਾਲ ਮੇਲ ਹੋਇਆ YouTube ਤੇ। ਮੈਨੂੰ ਆਦਤ ਸੀਗੀ ਕਿ ਮੈਂ ਬਹੁਤ ਦੇਖਦੀ ਸੀ ਕੋਈ ਸੰਤ ਮਹਾਂਪੁਰਸ਼ ਸਾਨੂੰ ਮਿਲਣ। ਜਦੋਂ ਟੀਵੀ ਦੇ ਵਿੱਚ ਆਣਾ ਸ਼ਬਦ ਆਣਾ, ਕੋਈ ਆਵੋ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਕੋਈ ਮਾਰਗ ਦਿਖਲਾਏ। ਨਾਲੇ ਮੈਂ ਰੋਣਾ ਕਿ ਕਦੇ ਕੋਈ ਦਿਨ ਆਏਗਾ ਕਿ ਸਾਨੂੰ ਵੀ ਕੋਈ ਮਹਾਂਪੁਰਸ਼ ਮਿਲੇਗਾ। ਬਹੁਤ ਬਹੁਤ ਤੜਫੇ, ਬਹੁਤ ਤੜਫੇ, ਦੁੱਖਾਂ ਨੇ ਘੇਰਿਆ ਹੋਇਆ ਸੀਗਾ ਸਾਨੂੰ ਬਹੁਤ ਜ਼ਿਆਦਾ। ਕਿਸੇ ਕੋਲ ਜਾਣਾ ਤਾਂ ਕਿਸੇ ਨੇ ਸਾਨੂੰ ਧਾਗੇ ਤਵੀਤ ਦੇ ਦੇਣੇ, ਕੁਛ ਕੁਛ ਏਦਾਂ ਦੀ ਲੈਚੀਆਂ ਬਣਾਤੀਆਂ, ਜਲ ਬਣਾਤਾ, ਬਸ ਇੱਕ ਮਨ ਦਾ ਜਿਹੜਾ ਭਰਮ ਜਿਹਾ ਸੀ ਉਹ ਦੂਰ ਕਰਨਾ। ਲੇਕਿਨ ਨਹੀਂ, ਜਿਹੜੀ ਚੀਜ਼ ਅਸੀਂ ਚਾਹੁੰਦੇ ਸੀ ਸਾਨੂੰ ਕਿਤੇ ਨਾ ਮਿਲੇ। ਘਰ ਗੁਰੂ ਘਰ ਹੋਣ ਦੇ ਬਾਵਜੂਦ ਵੀ ਗੁਰੂ ਗ੍ਰੰਥ ਸਾਹਿਬ ਪਾਠ ਵੀ ਕਰਨੇ, ਸਹਿਜ ਪਾਠ ਇੱਕ ਰੱਖਣਾ, ਇੱਕ ਦਾ ਭੋਗ ਪਾਉਣਾ, ਦੂਜਾ ਰੱਖ ਦੇਣਾ, ਲੇਕਿਨ ਉਹ ਸ਼ਾਂਤੀ ਨਹੀਂ। ਉਹ ਮਨ ਦੇ ਵਿੱਚ ਉਹ ਬਹੁਤ ਤੜਫ ਕਿ ਸਾਨੂੰ ਮਿਲ ਨਹੀਂ ਰਿਹਾ, ਜੋ ਅਸੀਂ ਭਾਲ ਰਹੇ ਹਾਂ ਉਹ ਸਾਨੂੰ ਕੋਈ ਦੱਸ ਨਹੀਂ ਰਿਹਾ, ਸਾਨੂੰ ਪਤਾ ਨਹੀਂ ਲੱਗ ਰਿਹਾ। ਬਸ ਪੜ੍ਹ ਪੜ੍ਹ ਕੇ ਗੱਡੇ ਲਾ ਦਿੱਤੇ, ਕੁਛ ਨਹੀਂ ਸਮਝ ਆਈ ਕਿ ਕਿਵੇਂ ਇੰਨੀ ਜ਼ਿੰਦਗੀ ਬੀਤ ਗਈ ਸਾਡੀ। 29 ਸਾਲ ਮੈਂ ਲੁਧਿਆਣੇ ਦੇ ਵਿੱਚ ਅਸੀਂ ਰਹੇ ਹਾਂ, ਅਸੀਂ ਉੱਥੇ ਵੀ ਰਹੇ, ਬੜੇ ਬੜੇ ਜਗ੍ਹਾ ਫਿਰੇ ਅਸੀਂ, ਬਹੁਤ ਮਹਾਂਪੁਰਸ਼ਾਂ ਦੇ ਵੀ ਗਏ, ਲੇਕਿਨ ਉਹੀ ਕਿ ਮੱਥਾ ਟੇਕਣਾ ਤੇ ਕੋਈ ਸਾਨੂੰ ਦੱਸਦਾ ਨਹੀਂ ਸੀ, ਕਿਸੇ ਨਾਲ ਗੱਲ ਨਹੀਂ ਹੋਣੀ, ਕੋਈ ਜਾਣਦਾ ਨਹੀਂ ਸੀ। ਚਲੋ ਭਾਈ ਸਾਹਿਬ ਨਹੀਂ ਜਾਣਦੇ ਸੀ, ਲੇਕਿਨ ਇਹ ਤਾਂ ਨਹੀਂ ਜਾਣਦੇ ਬਾਵਜੂਦ ਇੰਨੇ ਪਿਆਰ ਨਾਲ, ਇਹ ਤਾਂ ਏਦਾਂ ਪਤਾ ਨਹੀਂ ਕਿੱਦਾਂ, ਮੈਂ ਦੱਸ ਨਹੀਂ ਸਕਦੀ, ਬੋਲ ਨਹੀਂ ਸਕਦੀ ਕਿਸ ਹਿਸਾਬ ਨਾਲ ਇਹ ਇਨਸਾਨ ਨੂੰ ਪਹਿਚਾਣਦੇ ਆ, ਇੰਨਾ ਪਿਆਰ ਦਿੰਦੇ ਆ। ਚਲੋ ਇਹਨਾਂ ਨੇ ਸਾਨੂੰ ਉਸ ਮਾਲਕ ਦਾ ਰਾਹ ਦੱਸਿਆ ਸਾਨੂੰ। YouTube ਤੇ ਮੈਂ ਚੰਡੀਗੜ੍ਹ ਸੀ ਆਪਣੇ ਬੇਟੇ ਦੇ ਕੋਲ, ਤੁਸੀਂ ਸਾਰੇ ਜਾਣਦੇ ਹੋ ਕੰਨੂ ਸਿੰਘ ਜੀ ਦੇ ਕੋਲ, ਬੱਚੇ ਸੀ ਛੋਟੇ ਛੋਟੇ ਦੋ, ਤੇ ਮੈਂ ਉੱਥੇ ਕੰਨੂ ਨੂੰ ਰੋਜ਼ ਕਹਿਣਾ, ਮੈਂ ਕਹਿਣਾ ਕੰਨੂ ਕੋਈ ਤੇਰੇ ਸਕੂਲ ਦੇ ਵਿੱਚ ਕੋਈ ਟੀਚਰ ਨਹੀਂ ਹੈ ਜਿਹੜਾ ਕੋਈ ਸਾਨੂੰ ਦੱਸੇ, ਮਾਰਗ ਦੱਸੇ, ਕੋਈ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਕਿਤੇ ਕੋਈ ਮਿਲੇ। ਇਹਨੇ ਕਹਿਣਾ ਨਹੀਂ ਮੰਮੀ ਕੋਈ ਵੀ ਨਹੀਂ, ਕਿਸੇ ਟੀਚਰ ਨਾਲ ਗੱਲ ਨਹੀਂ ਹੁੰਦੀ। ਇੱਕ ਦਿਨ YouTube ਤੇ ਮੈਨੂੰ ਭਾਈ ਸਾਹਿਬ ਦੇ, ਮੈਂ ਅਸਲ 'ਚ ਗਿਆਨੀ ਠਾਕੁਰ ਸਿੰਘ ਜੀ ਪਟਿਆਲੇ ਵਾਲਿਆਂ ਦਾ ਨੰਬਰ ਲੱਭਦੀ ਸੀ YouTube ਤੇ, ਕੋਈ ਮੈਨੂੰ ਦੱਸੇ, ਕਿਉਂਕਿ ਮੈਂ ਉਹਨਾਂ ਦਾ ਸਤਸੰਗ ਸੁਣਿਆ ਹੋਇਆ ਸੀਗਾ, ਸੁਣਦੀ ਰਹਿੰਦੀ ਸੀ। ਤੇ ਉਹਨਾਂ ਨੇ ਦੱਸਿਆ ਕਿ ਬ੍ਰਹਮ ਕਵਚ ਦਾ ਪਾਠ ਕਰੋ। ਬੜਾ ਬ੍ਰਹਮ ਕਵਚ ਦਾ ਪਾਠ ਕੀਤਾ। ਚਲੋ ਮਾਲਕ ਨੇ ਥੋੜ੍ਹਾ ਸਾਡੇ ਜਿਹੜਾ ਸੀ ਹਲਕਾ ਹੋ ਗਿਆ, ਖਲਿਆਰ ਹੋਈ ਥੋੜ੍ਹੀ ਸਾਡੀ। ਤੇ ਭਾਈ ਸਾਹਿਬ ਦਾ ਨੰਬਰ ਮਿਲਿਆ ਤੇ ਕੰਨੂ ਨੇ ਲਗਾਤਾ, ਕਹਿੰਦੀ ਮੰਮੀ ਤੁਸੀਂ ਇੱਥੇ ਗੱਲ ਕਰੋ। ਮੈਂ ਗੱਲ ਕੀਤੀ, ਭਾਈ ਸਾਹਿਬ ਨੇ ਇੱਕਦਮ ਫੋਨ ਚੱਕ ਲਿਆ ਤੇ ਮੈਨੂੰ ਕਿਹਾ ਤੁਸੀਂ ਟੈਲੀਗ੍ਰਾਮ ਐਪ ਨਾਲ ਡਾਊਨਲੋਡ ਕਰੋ ਤੇ ਜੁੜੋ ਉਹਦੇ ਨਾਲ। ਸੰਗਤ ਜੀ, ਅਸੀਂ ਜਦੋਂ ਟੈਲੀਗ੍ਰਾਮ ਡਾਊਨਲੋਡ ਕਰ ਲਿਆ, ਜੁੜ ਗਏ ਤੇ 2 ਕੁ ਦਿਨ ਬਾਅਦ ਫੇਰ ਮੈਂ ਕਿਹਾ ਕੰਨੂ ਨਹੀਂ, ਇਹ ਤਾਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਇੱਥੋਂ ਕੀ ਮਿਲੇਗਾ? ਮੈਂ ਕਿਹਾ ਬੰਦ ਕਰ ਦੇ। ਫਿਰ ਬੰਦ ਕਰ ਦਿੱਤਾ ਸੀ। ਫਿਰ 5-6 ਦਿਨ ਬਾਅਦ ਮੈਨੂੰ ਨਹੀਂ, ਮੈਂ ਕਿਹਾ ਨਹੀਂ ਕੰਨੂ ਉਹ ਕੁਛ ਹੈਗੇ ਆ, ਕਿਉਂਕਿ ਜਿੱਦਾਂ ਮੈਂ ਉਹ ਸਿਮਰਨ ਦੱਸ ਰਹੇ ਸੀ ਕਰਨ ਲੱਗੇ। ਇੱਕ ਦਿਨ ਕੰਨੂ ਨੇ ਮਿਊਟ ਵੀ ਦੱਬਦਾ ਤੇ ਮੈਂ ਸਿਮਰਨ ਕਰਨ ਲੱਗੀ, ਇਹ ਕੁੜੀ ਬਾਹਰ ਚਲੀ ਗਈ ਤੇ ਮੇਰਾ ਸਿਮਰਨ ਮੈਨੂੰ ਏਦਾਂ ਹੋਇਆ ਕਿ ਮੇਰੇ ਸਿਰ ਦੇ ਉੱਤੋਂ ਦੀ ਕੋਈ 1.5 ਫੁੱਟ ਉੱਤੇ ਸਿਮਰਨ ਚਲਾ ਗਿਆ। ਬੜੀ ਮੁਸ਼ਕਲ ਨਾਲ ਵਾਪਸ ਆਈ। ਉਸ ਤੋਂ ਬਾਅਦ ਮੈਂ ਬਿਮਾਰ ਇੰਨੀ ਜ਼ਿਆਦਾ ਹੋ ਗਈ ਕਿ ਕੁੜੀ ਨੂੰ ਸਕੂਲੋਂ ਬੁਲਾਉਣਾ ਪਿਆ ਤੇ ਕੰਨੂ ਨੂੰ, ਤੇ ਇਹਨੇ ਫਿਰ ਮੈਨੂੰ ਹੋਸਪਿਟਲ ਲੈ ਕੇ ਗਏ। ਹੋਸਪਿਟਲ ਲੈ ਕੇ ਗਏ ਤੇ ਉੱਥੇ ਡਾਕਟਰ ਨੇ ਇੰਨੀਆਂ ਟੈਸਟ ਵਗੈਰਾ ਕੀਤੇ ਤੇ ਮੈਂ ਬਿਲਕੁਲ ਨੋਰਮਲ ਰਿਪੋਰਟਾਂ ਮੇਰੀਆਂ। ਬਸ ਉਹ ਸਿਮਰਨ ਮੈਨੂੰ ਚੰਗੀ ਤਰ੍ਹਾਂ ਕਰਨ ਨਹੀਂ ਆਇਆ ਕਿਸ ਹਿਸਾਬ ਨਾਲ ਕਰਨਾ ਹੈ। ਤੇ ਮੈਂ 5-6 ਦਿਨ ਫਿਰ ਮੈਂ ਸਿਮਰਨ ਨਹੀਂ ਕੀਤਾ। ਤੇ ਜਦ ਮੈਂ ਬੈਠਾ ਤੇ ਮੈਂ ਉੱਪਰ ਛੱਤ ਵੱਲ ਦੇਖਾਂ ਤੇ ਮੇਰੇ ਉੱਤੇ ਜਿੱਦਾਂ ਬਾਰਿਸ਼ ਹੋ ਰਹੀ ਹੈ, ਕੋਈ ਜਿੱਦਾਂ ਬਰਫ਼ ਪੈ ਰਹੀ ਹੈ। ਤੇ ਮੈਂ ਕਹਿਣਾ ਵੀ ਸਾਡਾ ਘਰ ਚੋਂਦਾ ਆ, ਕੀ ਗੱਲ ਹੈ ਕੀ ਨਹੀਂ, ਠੰਡੀਆਂ ਹਵਾ ਆ ਰਹੀਆਂ ਨੇ, ਕੀ ਹੋ ਰਿਹਾ ਹੈ ਕੀ ਨਹੀਂ, ਪਰ ਸਮਝ ਨਹੀਂ ਸੀ ਉਸ ਵੇਲੇ। ਭਾਈ ਸਾਹਿਬ ਨੂੰ ਵੀ ਨਹੀਂ ਮੈਂ ਪੁੱਛਿਆ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਸਾਡੇ ਨਾਲ। ਫਿਰ ਮੈਂ ਕੰਨੂ ਨੂੰ ਕਿਹਾ, ਮੈਂ ਕਿਹਾ ਕੰਨੂ ਆਪਾਂ ਫੇਰ ਤੋਂ ਦੁਬਾਰਾ ਤੋਂ ਸ਼ੁਰੂ ਕਰੀਏ। ਫਿਰ ਅਸੀਂ ਦੁਬਾਰਾ ਤੋਂ ਸ਼ੁਰੂ ਕਰ ਲਿਆ ਤੇ ਇਹਨਾਂ ਦੀ ਫਿਰ ਮੈਂ YouTube ਤੇ ਦੇਖਦੀ ਤੇ ਸਤਸੰਗ ਨਾਲ ਸੰਗਤ ਨਾਲ ਜੁੜ ਗਏ। ਜਦੋਂ ਮੈਂ ਘਰ ਆ ਗਈ ਵਾਪਸ ਉੱਥੇ ਤੇ ਮੈਂ ਸੁਣਿਆ, ਉੱਥੇ ਦੇਖਿਆ ਵੀ ਭਾਈ ਸਾਹਿਬ ਜੀ ਦਾ ਗੁਰਦਾਸਪੁਰ, ਅੰਮ੍ਰਿਤਸਰ ਵਗੈਰਾ ਸਤਸੰਗ ਹੈ। ਤੇ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਦਾ ਨੰਬਰ ਸੀਗਾ ਤੇ ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ 150 ਕਿਲੋਮੀਟਰ ਦੀ ਦੂਰੀ ਦੇ ਵਿੱਚ ਵੀ ਕਿਤੇ ਵੀ ਭਾਈ ਸਾਹਿਬ ਸਮਾਗਮ ਕਰ ਸਕਦੇ ਨੇ, ਆ ਜਾ ਸਕਦੇ ਨੇ। ਤੇ ਮੈਂ ਸਿੰਘ ਸਾਹਿਬ ਨੂੰ ਕਿਹਾ ਕਿ ਅਸੀਂ ਵੀ ਗੱਲ ਕਰੀਏ, ਕਹਿੰਦੇ ਕਰ ਲੈ ਫੋਨ। ਮੈਂ ਭਾਈ ਸਾਹਿਬ ਨੂੰ, ਭਾਈ ਸਾਹਿਬ ਕੁਲਵਿੰਦਰ ਸਿੰਘ ਜੀ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਵੀ ਤੁਹਾਡੀ ਬੇਨਤੀ ਲਗਾ ਦਾਂਗੇ ਅਸੀਂ। ਜਦ ਬੇਨਤੀ ਲਗਾਈ ਤੇ ਕਹਿੰਦੇ ਵੀ ਭਾਈ ਸਾਹਿਬ ਦਾ ਮੈਨੂੰ ਭਾਈ ਕੁਲਵਿੰਦਰ ਸਿੰਘ ਭਾਈ ਸਾਹਿਬ ਜੀ ਦਾ ਫੋਨ ਆਇਆ ਕਿ ਇਹ ਕੱਲ੍ਹ ਜਾਂ ਪਰਸੋਂ ਕਰ ਲਓ। ਮੈਂ ਕਿਹਾ ਨਹੀਂ, ਮੇਰੇ ਬੱਚੇ ਦੂਰ ਦੂਰ ਰਹਿੰਦੇ ਆ ਤੇ ਅਸੀਂ ਇਕੱਲੇ ਕਰਵਾ ਨਹੀਂ ਸਕਦੇ। ਤੇ ਚਲੋ ਉਹ ਕਹਿੰਦੇ ਫਿਰ ਹੁਣ ਇਸ ਵੇਲੇ ਫਿਰ ਬਾਅਦ ਵਿੱਚ ਨਹੀਂ, ਜਿਹਨਾਂ ਦਿਨਾਂ 'ਚ ਮੈਂ ਦੱਸ ਰਹੀ ਵੀ ਨਹੀਂ ਹੋ ਸਕਦਾ ਤੇ ਤੁਸੀਂ ਕੋਈ ਨਾ ਫਿਰ ਦੇਖਾਂਗੇ। ਤੇ ਮੈਂ ਰੋਣ ਲੱਗ ਗਈ, ਮੇਰਾ ਬੜਾ ਮਨ ਦੁਖੀ ਜਿਹਾ ਹੋਇਆ ਤੇ ਮੈਂ ਕਿਹਾ ਵੀ ਅਸੀਂ ਬੜੀ ਦੂਰੇ ਪਿਛੜੇ ਇਲਾਕੇ ਵਿੱਚ ਹਾਂ ਅਸੀਂ ਤੇ ਸਾਨੂੰ ਕੋਈ ਵੀ ਨਹੀਂ ਪੁੱਛੇਗਾ, ਬੜੀ ਮੁਸ਼ਕਲ ਨਾਲ ਮਹਾਂਪੁਰਸ਼ ਮਿਲਿਆ ਸਾਨੂੰ ਤੇ ਸਾਨੂੰ ਹੁਣ ਕੋਈ ਵੀ ਨਹੀਂ ਪੁੱਛੇਗਾ, ਇਹਨਾਂ ਨੇ ਵੀ ਨਾ ਕਰਤੀ। ਤੇ ਮੈਂ ਭਾਈ ਸਾਹਿਬ ਕੁਲਵਿੰਦਰ ਸਿੰਘ ਜੀ ਨੂੰ ਇੰਨੀ ਗੱਲ ਕਹਿ ਤੀ ਤੇ ਉਹਨਾਂ ਨੇ ਫਿਰ ਬੇਨਤੀ ਲਗਾਈ ਤਾਂ ਭਾਈ ਸਾਹਿਬ ਜੀ ਨੇ ਮੈਨੂੰ ਫਿਰ ਉਹਨਾਂ ਨੇ ਕਿਹਾ ਵੀ ਤੁਹਾਨੂੰ ਫੋਨ ਆਏਗਾ। ਅਸੀਂ ਦੁਪਹਿਰ ਨੂੰ ਬੈਠੇ ਤੇ ਭਾਈ ਸਾਹਿਬ ਜੀ ਦਾ ਫੋਨ ਆਇਆ ਤਾਂ ਸਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਕਿ ਨਹੀਂ, ਇਹ ਪਹੁੰਚੇ ਮਹਾਂਪੁਰਸ਼ ਨੇ, ਇਹਨਾਂ ਨੇ ਸਾਨੂੰ ਫੇਰ ਸਾਨੂੰ ਯਾਦ ਕਰ ਲਿਆ, ਇਹ ਫੇਰ ਸਾਨੂੰ ਫੋਨ ਕਰ ਰਹੇ ਨੇ ਤੇ ਇਹਦਾ ਮਤਲਬ ਹੈ ਕਿ ਸਾਡਾ ਰਸਤਾ ਕੋਈ ਖੁੱਲਣ ਵਾਲਾ ਆ, ਅਸੀਂ ਸਾਡੇ ਵੀ ਚੰਗੇ ਦਿਨ ਆਉਣ ਵਾਲੇ ਆ, ਸਾਡਾ ਵੀ ਕੋਈ ਮਾਰਗਦਰਸ਼ਨ ਕਰਨ ਵਾਲੇ ਆ ਰਹੇ ਆ। ਬੜੀ ਕਿਰਪਾ ਹੋਈ ਮਾਲਕ ਜੀ ਦੀ, ਅਕਾਲ ਪੁਰਖ ਦੀ ਕਿਰਪਾ ਹੀ। ਭਾਈ ਸਾਹਿਬ ਨੂੰ ਨੇ ਫਿਰ ਕਿਹਾ ਕਿ ਭੈਣ ਜਦੋਂ ਵੀ ਤੁਸੀਂ ਸਮਾਗਮ ਤੁਸੀਂ ਆਪਣੀ ਮਰਜ਼ੀ ਨਾਲ ਦਿਨ ਰੱਖੋ, ਅਸੀਂ ਆਵਾਂਗੇ। ਉਹ ਸਾਡੇ ਬੜੇ ਚੰਗੇ ਭਾਗ ਭਾਈ ਸਾਹਿਬ ਸਾਡੇ ਘਰ ਆਏ, ਸਮਾਗਮ ਕੀਤਾ ਗੁਰੂ ਘਰ। ਸਾਧ ਸੰਗਤ ਜੀ, ਜਦੋਂ ਭਾਈ ਸਾਹਿਬ ਆ ਕੇ ਗਏ, ਸਾਡੇ ਨਿਸ਼ਾਨ ਸਾਹਿਬ ਚੜਾਇਆ, ਸੇਵਾ ਕੀਤੀ, ਸਮਾਗਮ ਕੀਤਾ, ਉਸ ਤੋਂ ਬਾਅਦ ਉਹ ਸਾਡਾ ਪਿੰਡ, ਸਾਡੇ ਸਾਰੇ ਘਰ ਦੇ ਹਾਲਾਤ ਸਭ ਕੁਛ ਬਦਲ ਗਿਆ, ਸਭ ਕੁਛ ਬਦਲ ਗਿਆ। ਭਾਈ ਸਾਹਿਬ ਨੇ ਜਦੋਂ ਸਾਡੇ ਨਾਲ ਉੱਥੇ ਉੱਥੇ ਬਚਨ ਕਰਦੇ ਪਏ ਸੀ, ਜਦ ਬਚਨ ਕਰਦੇ ਪਏ ਸੀਗੇ ਤੇ ਪੰਜ ਸਿੰਘ ਸਾਹਿਬ ਗਏ ਹੋਏ ਸੀਗੇ ਤੇ ਉਹ ਵਾਰ-ਵਾਰ ਸਿਮਰਨ ਕਰਨ, ਸਾਨੂੰ ਸਿਮਰਨ ਦਾ ਕੁਛ ਨਹੀਂ ਪਤਾ ਵੀ ਸਿਮਰਨ ਹੈ ਕੀ ਚੀਜ਼ ਹੈ। ਵਾਰ-ਵਾਰ ਸਿਮਰਨ ਕਰਾਉਣ ਤੇ ਜਿਹੜੇ ਸਾਡੇ ਘਰ ਦੇ ਹਾਲਾਤ ਸੀਗੇ, ਸਾਡੇ ਉੱਤੇ ਸਾਡੇ ਰੋਡ ਦੇ ਵਿੱਚ ਹੀ ਐਕਸੀਡੈਂਟ 25-30 ਐਕਸੀਡੈਂਟ ਹੋਏ ਹੋਏ ਸੀਗੇ, ਪਤਾ ਨਹੀਂ ਲੱਗਦਾ ਸੀ ਮਿੰਟ ਵਿੱਚ ਕਦੋਂ ਐਕਸੀਡੈਂਟ ਹੋ ਜਾਂਦਾ, ਨੌਜਵਾਨ ਬੱਚਿਆਂ ਦੇ, ਕੋਈ ਕਿੱਦਾਂ ਕੋਈ ਕਿੱਦਾਂ। ਤੇ ਉਹ ਮਾਲਕ ਦੀ ਕਿਰਪਾ ਨਾਲ ਹੁਣ ਬੰਦ ਹੋ ਗਏ, ਬਿਲਕੁਲ ਠੀਕ ਠਾਕ ਉੱਥੇ ਸਾਰਾ ਕੁਛ। ਤੇ ਭਾਈ ਸਾਹਿਬ ਨੂੰ ਪਤਾ ਸੀ, ਸਾਨੂੰ ਨਹੀਂ ਪਤਾ ਸੀ ਇਸ ਚੀਜ਼ ਦਾ। ਇਹਨਾਂ ਨੇ ਇੰਨਾ ਸਿਮਰਨ ਕਰਾਇਆ, ਇੰਨਾ ਬਸ ਇਹਨਾਂ ਨੇ, ਮੈਨੂੰ ਨਹੀਂ ਪਤਾ, ਭਾਈ ਸਾਹਿਬ ਨੇ ਐਸੀਆਂ ਅਰਦਾਸਾਂ ਕੀਤੀਆਂ ਕਿ ਉੱਥੇ ਮਾਲਕ ਦੀ ਬਹੁਤ ਕਿਰਪਾ, ਬਹੁਤ ਜ਼ਿਆਦਾ ਕਿਰਪਾ ਹੈ ਜੀ। ਹੁਣ ਉੱਥੇ ਗੁਰੂ ਘਰ 'ਚ ਸੰਗਤ ਵੀ ਆਉਂਦੀ ਆ ਤੇ ਸਭ ਕੁਛ ਠੀਕ ਹੈ ਜੀ। ਤੇ ਮਾਲਕ ਦੀ ਕਿਰਪਾ ਨਾਲ ਬੱਚੇ ਵੀ ਇਸ ਪਾਸੇ ਲੱਗੇ ਹੋਏ ਨੇ। ਤੇ ਮੈਨੂੰ ਨਹੀਂ ਪਤਾ ਸੀ ਮੇਰੇ ਘਰ 'ਚ ਕੀ ਹੈ। ਤੇ ਭਾਈ ਸਾਹਿਬ ਨੇ ਇੰਨਾ ਵੀ ਕਹਿ ਤਾ ਵੀ ਤੁਹਾਡੇ ਘਰ ਤੁਹਾਡੀ ਨੂੰਹ ਰਾਣੀ ਜਿਹੜੀ ਹੈ ਇਹ ਦੇਵਲੋਕ ਤੋਂ ਹੈ ਜੀ। ਧੰਨ ਧੰਨ ਉਹਦੇ ਮਾਤਾ ਪਿਤਾ ਜੀ, ਜਿਨ੍ਹਾਂ ਨੇ ਮੈਨੂੰ ਮੇਰੀ ਝੋਲੀ 'ਚ ਹੀਰਾ ਪਾਇਆ। ਉਹ ਬੇਟੀ ਜਿਹੜੀ ਹੈ ਕਰਨੂ ਸਿੰਘ ਜੀ, ਸਭ ਦੇ ਬੱਚੇ ਇੱਦਾਂ ਦੇ ਹੋਣ ਜੀ। ਤੇ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਘਰ 'ਚ ਆ ਕੇ ਭਾਗ ਲਾਏ ਜੀ। ਤੇ ਸਿੰਘ ਸਾਹਿਬ ਨੂੰ, ਸਾਡੇ ਸਿੰਘ ਸਾਹਿਬ ਜੀ ਨੂੰ ਕੋਈ 30-32 ਸਾਲ ਤੋਂ ਸ਼ੂਗਰ ਸੀਗੀ ਤੇ ਹੁਣ ਅਸੀਂ ਸਮਾਗਮ ਤੇ ਜਾ ਕੇ ਆਏ, ਉਹਨਾਂ ਨੂੰ ਇੰਜੈਕਸ਼ਨ ਲੱਗਦੇ ਸੀ, ਹੁਣ ਉਹ ਠੀਕ ਨੇ, ਨੋਰਮਲ ਸ਼ੂਗਰ ਹੈ, ਇੱਕ ਇੰਜੈਕਸ਼ਨ ਲੱਗਦਾ ਉਹਨਾਂ ਨੂੰ, ਬਹੁਤ ਘੱਟ, ਬਹੁਤ ਹੀ ਘੱਟ ਲੱਗਦਾ, ਸਾਰਾ ਕੁਛ ਖਾਂਦੇ ਪੀਂਦੇ ਆ। ਤੇ ਜਿਹੜੇ ਸਾਡੇ ਉੱਦਾਂ ਦੇ ਹਾਲਾਤ ਸੀਗੇ, ਜਿਹੜੇ ਉਸ ਮੁਹੱਲੇ ਦੇ ਵਿੱਚ ਸੀਗੇ ਜਿਹੜੇ ਹਾਲਾਤ, ਉਹ ਹੁਣ ਸਭ ਦੇ ਠੀਕ ਨੇ ਜੀ, ਸਭਨਾਂ ਦੇ ਘਰਾਂ 'ਚ ਸੁੱਖ ਸ਼ਾਂਤੀ ਹੈ ਜੀ। ਤੇ ਭਾਈ ਸਾਹਿਬ ਜੀ ਨੇ ਨਿਸ਼ਾਨ ਸਾਹਿਬ ਚੜ੍ਹਾਇਆ ਤੇ ਉੱਥੇ ਅਰਦਾਸ ਕੀਤੀ ਤੇ ਪਿੰਡ ਦੀ ਅਰਦਾਸ ਕੀਤੀ, ਡੰਗਰ ਵੱਛੂ ਦੀ ਅਰਦਾਸ ਕੀਤੀ ਤੇ ਇੰਨੀ ਬਿਮਾਰੀ ਪਈ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪਸ਼ੂਆਂ ਦੀ ਬਿਮਾਰੀ ਪਈ। ਸਾਡੇ ਉੱਥੇ ਆਲੇ ਦੁਆਲੇ ਸਾਡੇ ਮੁਹੱਲੇ ਦੇ ਵਿੱਚ ਕਿਸੇ ਜਿਹੜਾ ਅਵਾਰਾ ਪਸ਼ੂ ਸੀ, ਉਹ ਵੀ ਨਹੀਂ ਕਿਸੇ ਨੂੰ ਵੀ ਕੁਛ ਵੀ ਹੋਇਆ। ਸਾਧ ਸੰਗਤ ਜੀ, ਭਾਈ ਸਾਹਿਬ ਕੋਈ ਐਸੇ ਵੈਸੇ ਨਹੀਂ ਆਨੇ, ਅਕਾਲ ਪੁਰਖ ਦੇ ਭੇਜੇ ਹੋਏ ਬੜੇ ਮਹਾਂਪੁਰਸ਼ ਨੇ, ਸਾਨੂੰ ਉਹਨਾਂ ਦੇ ਬਚਨ ਮੰਨਣੇ ਚਾਹੀਦੇ ਨੇ ਜੀ। ਤੇ ਮੈਨੂੰ ਜ਼ਿਆਦਾ ਕੁਛ ਬੋਲਣ ਨਹੀਂ ਆਉਂਦਾ ਵਾਹਿਗੁਰੂ ਜੀ, ਮੈਨੂੰ ਬਖਸ਼ ਲੈਣਾ ਜੀ। ਕਿਰਪਾ ਕਰਨੀ ਸਾਰਿਆਂ ਨੇ, ਅਰਦਾਸ ਬੇਨਤੀ ਕਰਨੀ, ਸਾਨੂੰ ਬੋਲਣ ਆ ਜਾਵੇ ਤੇ ਅਸੀਂ ਉਸ ਅਕਾਲ ਪੁਰਖ ਦੇ ਨਾਲ ਜੁੜ ਜਾਈਏ ਵਾਹਿਗੁਰੂ ਜੀ। ਇਹ ਮੈਂ ਇੰਨਾ ਕੁ ਬੋਲ ਕੇ ਮਾਫੀ ਮੰਗਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਛੋਟੀ ਜਿਹੀ ਇੱਕ ਲਾਈਨ ਬੋਲਣੀ ਚਾਹੁੰਦੀ ਹਾਂ ਜੀ। ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ, ਅਸਾਂ ਰੁਲ ਜਾਣਾ ਸੀ। ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਗੁਰੂ ਨਾਨਕ ਕਿਰਪਾ ਕੀਤੀ, ਮੁਰਸ਼ਦ ਮਿਲਾਇਆ ਏ। ਸਾਨੂੰ ਰੁਲਦੀਆਂ ਫਿਰਦੀਆਂ ਨੂੰ ਆਸਰੇ ਲਾਇਆ ਏ। ਜੇ ਤੁਸੀਂ ਨਾ ਫੜਦੇ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ, ਅਸਾਂ ਰੁਲ ਜਾਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬੀਬੀ ਸੁਦਰਸ਼ਨ ਕੌਰ ਜੀ, ਕਾਂਗੜਾ, ਹਿਮਾਚਲ ਪ੍ਰਦੇਸ਼, ਜਿਨ੍ਹਾਂ ਨੇ ਬਹੁਤ ਪ੍ਰੈਕਟੀਕਲ ਸਾਂਝਾ ਕੀਤਾ ਹੈ। ਸੋ ਹੁਣ ਬੇਨਤੀ ਕਰਾਂਗੇ।